ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਟਾਲਾ ਦੇ ਪਿੰਡ ਘੁੰਮਣ ਕਲਾਂ ਵਿਖੇ ਪਹੁੰਚੇ, ਜਿੱਥੇ ਉਹਨਾਂ ਦੇ ਸਾਬਕਾ ਐਮਐਲਏ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਵਰਗਵਾਸੀ ਜਥੇਦਾਰ ਹਰਬੰਸ ਸਿੰਘ ਘੁੰਮਣ ਦੀ ਯਾਦ ਵਿੱਚ ਰੱਖੇ ਗਏ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਜਥੇਦਾਰ ਹਰਬੰਸ ਸਿੰਘ ਘੁੰਮਣ ਯਾਦਗਾਰੀ ਗੁਰਮਤਿ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹਰ ਪਿੰਡ ਵਿੱਚ ਐਸੀਆਂ ਗੁਰਮਤਿ ਲਾਇਬ੍ਰੇਰੀਆਂ ਖੁੱਲ੍ਹਣੀਆਂ ਚਾਹੀਦੀਆਂ ਹਨ ਤਾਂ ਕਿ ਆਪਣੀ ਸਿੱਖ ਨੌਜਵਾਨ ਪੀੜ੍ਹੀ ਨੂੰ ਕਿਤਾਬਾਂ ਨਾਲ ਜੋੜ ਸਕੀਏ ਅਤੇ ਕਿਤਾਬਾਂ ਜ਼ਰੀਏ ਉਹਨਾਂ ਨੂੰ ਸਿੱਖ ਕੌਮ ਦੇ ਮਾਨ ਮੱਤੇ ਇਤਿਹਾਸ ਬਾਰੇ ਜਾਣੂ ਕਰਵਾ ਸਕੀਏ। ਉਹਨਾਂ ਨੇ ਕਿਹਾ ਕਿ ਅੱਜ ਜ਼ਰੂਰਤ ਹੈ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀ ਅਤੇ ਸਿੱਧੇ ਰਾਹ ਪਾਉਣ ਦੀ ਅਤੇ ਇਸ ਮੌਕੇ ਉਹਨਾਂ ਬੇਅਦਬੀਆਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਅਤੇ ਕਿਹਾ ਕਿ ਇਸ ਗੁਨਾਹ ਦੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲੇ ਜਾਰੀ ਹਨ ਅਤੇ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਜਿਹੜਾ ਪੜ੍ਹਾਈ ਦਾ ਵਿਚਾਰ ਆ ਅੱਜ ਸਾਡੇ ਵਿੱਚੋਂ ਘਟਦਾ ਜਾ ਰਿਹਾ, ਅਤੇ ਸਿਆਣੇ ਕਹਿੰਦੇ ਆ ਜਿਹੜਾ ਪੜ੍ਹਦਾ ਆ ਉਹ ਲਿਖ ਵੀ ਸਕਦਾ ਅਤੇ ਜਿਹੜਾ ਪੜ੍ਹਦਾ ਆ ਉਹ ਬੋਲ ਵੀ ਸਕਦਾ। ਸੋ ਇਹ ਅੱਜ ਸਾਡੇ ਮਹਾਨ ਆਗੂ ਜਥੇਦਾਰ ਹਰਬੰਸ ਸਿੰਘ ਜੀ ਘੁੰਮਣ ਸਾਹਿਬ, ਇਹ ਸਬੱਬ ਸੀਗਾ ਅੱਜ ਕਿ ਇਸ ਪਿੰਡ ਦੇ ਵਿੱਚ ਅੱਜ ਤੋਂ ਹੀ, ਪਿਛਲੇ ਦਿਨਾਂ ਤੋਂ ਸਮਝ ਲਓ ਪਰਸੋਂ ਤੋਂ ਚੋਹਲਾ ਸਾਹਿਬ ਦਾ ਜਿਹੜਾ ਜੋੜ ਮੇਲਾ, ਉਹਦੇ ਸੰਬੰਧ ਵਿੱਚ ਲੜੀ ਅਖੰਡ ਪਾਠਾਂ ਦੀ ਪ੍ਰਾਰੰਭ ਹੁੰਦੀ ਆ। ਅੱਜ ਨਹੀਂ ਉਸ ਜੋੜ ਮੇਲੇ ਦੇ ਵੀ ਅਤੇ ਬਾਪੂ ਜੀ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਅੱਜ ਅੰਮ੍ਰਿਤ ਵੇਲੇ ਭੋਗ ਪਾਏ। ਕੀਰਤਨ ਤੋਂ ਬਾਅਦ ਸਾਰੀਆਂ ਵਿਚਾਰਾਂ ਵੀ ਹੋਈਆਂ ਅਤੇ ਰਾਜਸੀ ਵਿਚਾਰਾਂ ਵੀ ਹੋਈਆਂ, ਅਤੇ ਮੈਂ ਸਮਝਦਾ ਇਹ ਬਹੁਤ ਹੈਲਦੀ ਹੋਈਆਂ, ਜਿਹੜੀਆਂ ਅੱਜ ਸਮੇਂ ਦੀ ਲੋੜ ਆ ਕਿ ਆਪਾਂ ਇਕੱਠੇ ਹੋਈਏ, ਫਿਰ ਭਾਵਪੂਰਕ ਤੌਰ ਦੇ ਉੱਤੇ ਬੈਠ ਕੇ ਵਿਚਾਰਾਂ ਕਰੀਏ। ਸੋ ਉਹਨਾਂ ਦੇ ਜੀਵਨ ਪੱਖੀ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਸਾਰਿਆਂ 'ਤੇ ਵਿਚਾਰਾਂ ਅੱਜ ਹੋਈਆਂ ਅਤੇ ਇੱਕ ਸੈਮੀਨਾਰ ਦਾ ਰੂਪ ਬਣ ਗਿਆ। ਅਤੇ ਮੈਨੂੰ ਖੁਸ਼ੀ ਹੋਈ ਕਿ ਆਹ ਜਿਹੜਾ ਜਿੱਥੇ ਆਪਾਂ ਬੈਠੇ ਹਾਂ, ਇੱਥੇ ਸਰਦਾਰ ਜਸਵੀਰ ਸਿੰਘ ਜੀ ਘੁੰਮਣ ਅਤੇ ਸਰਦਾਰ ਰਣਧੀਰ ਸਿੰਘ ਜੀ ਘੁੰਮਣ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਯਾਦ ਵਿੱਚ ਇਹਨਾਂ ਨੇ ਆਹ ਲਾਇਬ੍ਰੇਰੀ ਜਿਹੜੀ ਆ ਕਮਰਾ ਬਹੁਤ ਖੂਬਸੂਰਤ, ਜਿਹਦੇ ਵੱਖ-ਵੱਖ ਇਤਿਹਾਸਕ ਸਿੱਖ ਇਤਿਹਾਸ ਦੀਆਂ ਪੁਸਤਕਾਂ, ਗੁਰੂ ਸਾਹਿਬ ਦਾ ਗੁਰੂ ਇਤਿਹਾਸ, ਉਹ ਸਾਰਾ ਇਹਨੇ ਇੱਥੇ ਖਜ਼ਾਨਾ ਲਿਆ ਕੇ ਰੱਖਿਆ। ਅਤੇ ਮੈਂ ਪਿੰਡ ਵਾਸੀਆਂ ਨੂੰ ਅਤੇ ਆਲੇ ਦੁਆਲਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਪੜ੍ਹਨ ਦੀ ਆਦਤ ਪਾਈਏ ਅਤੇ ਇਸ ਸਥਾਨ ਦੇ ਉੱਤੇ ਆਪਾਂ ਆਹ ਜਿਹੜੀ ਲਾਇਬ੍ਰੇਰੀ ਸਥਾਪਿਤ ਕੀਤੀ, ਇਹ ਅੱਜ ਬਹੁਤ ਸਮੇਂ ਦੀ ਲੋੜ ਆ। ਵੱਖ-ਵੱਖ ਨਗਰਾਂ ਦੇ ਵਿੱਚ ਗੁਰਦੁਆਰਾ ਸਾਹਿਬਾਨ ਤਾਂ ਬਹੁਤ ਆ, ਉੱਥੇ ਸਾਰਾ ਪ੍ਰਚਾਰ ਵੀ ਹੁੰਦਾ, ਪਰ ਪੜ੍ਹਨ ਦੀ ਬਿਰਤੀ ਜਿਹੜੀ ਉਹ ਘਟਦੀ ਜਾ ਰਹੀ ਆ। ਅਤੇ ਅੱਜ ਇਹਦੀ ਸ਼ੁਰੂਆਤ ਕੀਤੀ ਇਹਨਾਂ ਦੋਹਾਂ ਭਰਾਵਾਂ ਨੇ। ਮੈਂ ਵਧਾਈ ਦਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਭਾਵੇਂ ਇਹ ਉੱਦਮ ਉਪਰਾਲਾ ਇਹਨਾਂ ਦਾ ਸੀ, ਪਰ ਅਸੀਂ ਵੀ ਤਿਲ ਫੁੱਲ ਜਿਹੜਾ ਇਹ 'ਚ ਪਾ ਸਕਦੇ ਯੋਗਦਾਨ। ਉਹ ਸਰਦਾਰ ਹਰਬੰਸ ਸਿੰਘ ਜੀ ਘੁੰਮਣ, ਜਿਨ੍ਹਾਂ ਨੇ ਇੱਕ ਸਦੀ ਜ਼ਿੰਦਗੀ ਜਿਹੜੀ ਆ ਉਹ ਜਿਊਈ ਆ ਤੇ ਜ਼ਿੰਦਗੀ ਵੀ ਪੰਥ ਪ੍ਰਸਤੀ ਤੇ ਕੌਮ ਪ੍ਰਸਤੀ ਦੇ ਵਿੱਚ ਜੀਵੀ ਆ। ਜਿੱਥੇ ਜਾਤੀ ਜੀਵਨ ਸੀਗਾ, ਉਹ 100 ਸਾਲ ਪਹਿਲਾਂ ਉਮਰ ਤੁਸੀਂ ਲਾ ਲਓ ਵੀ ਕਦੋਂ ਹੁੰਦੀ। ਤੇ ਮੈਨੂੰ ਇਹ ਵੀ ਅੱਜ ਦੱਸਿਆ ਗਿਆ ਕਿ ਉਸ ਦਿਨ ਵੀ ਸਵੇਰੇ ਕਿਤਾਬਾਂ ਪੜ੍ਹਦੇ ਸੀ ਤੇ ਉਸੇ ਦਿਨ ਸਰੀਰ ਵੀ ਛੱਡ ਗਏ। ਇਹ ਮੈਂ ਸਮਝਦਾ ਸੁਮੇਲ ਜਿਹੜਾ ਵੀ ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕੀਤੀ, ਜਿਹੜੇ ਬੰਦੇ ਆਪਣੀ ਜ਼ਿੰਦਗੀ ਦਾ ਗੁਰਬਾਣੀ ਅਨੁਸਾਰ ਜ਼ਿੰਦਗੀ ਨੂੰ ਜੀਉ ਜਾਂਦੇ, ਫਿਰ ਸਤਿਗੁਰੂ ਜੀ ਆਪਣੀ ਬੁੱਕਲ ਵਿੱਚ ਵੀ ਲੈ ਲੈਂਦਾ। ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਤੇ ਮੈਂ ਸਮਝਦਾ ਉਹ ਸਹਿਲਾ ਮਰਨਾ ਹੀ ਸੀ ਉਹਨਾਂ ਦਾ। ਸੋ ਭਾਵੇਂ ਸਾਡੇ ਕੋਲੋਂ ਚਲੇ ਗਏ, ਪਰ ਅੱਜ ਵੀ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਸੈਮੀਨਾਰ ਤੇ ਅਕਾਲੀ ਕਾਨਫਰੰਸ ਹੀ ਬਣ ਗਈ ਔਰ ਸਾਰਾ ਅਕਾਲੀ ਪਰਿਵਾਰ, ਕਈ ਵਾਰੀ ਵਖਰੇਵੇਂ ਹੁੰਦੇ, ਸਾਰਾ ਅਕਾਲੀ ਪਰਿਵਾਰ ਅੱਜ ਇੱਥੇ ਤਕਰੀਬਨ ਇਹ ਇਕੱਠਾ ਸੀਗਾ। ਜ਼ਿਲ੍ਹਾ ਜਥੇਦਾਰ ਸਾਹਿਬ, ਹਲਕਾ ਇੰਚਾਰਜ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਬਕਾ ਬਹੁਤ ਸਾਰੇ ਚੇਅਰਮੈਨ ਸਾਹਿਬ। ਇਹ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਸਾਰਾ ਇਹਨੀ ਇੱਕ ਸੁਰਤਾ ਦਾ, ਔਰ ਇੱਕ ਇਸ ਗੱਲ ਦੀ ਵੀ ਖੁਸ਼ੀ ਹੋਈ ਕਿ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਣਾ ਵਿਸ਼ਵਾਸ ਵੀ ਜਿਹੜਾ ਆ ਉਹ ਵੀ ਪੱਕਾ ਕੀਤਾ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਬੇਅਦਬੀਆਂ ਹੋ ਰਹੀਆਂ ਲਗਾਤਾਰ ਹੀ, ਹੁਣ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਰਗੋਬਿੰਦਪੁਰ ਦੇ ਪਿੰਡ ਨੂਰਪੁਰ ਵਿੱਚ ਬੀਤੀ ਰਾਤ ਦੋ ਧਿਰਾਂ ਦੀ ਲੜਾਈ ਦਾ ਖਮਿਆਜਾ ਗੁਰਦੁਆਰੇ ਨੂੰ ਭੁਗਤਣਾ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਦੇ ਉੱਤੇ ਇੱਟਾਂ ਚਲਾਈਆਂ ਗਈਆਂ, ਗੁਰਦੁਆਰੇ ਦੇ ਭੰਨਤੋੜ ਕੀਤੀ ਗਈ। ਇਸ ਤਰੀਕੇ ਦੀ ਬੇਅਦਬੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਦੇਖੋ, ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ, ਇਹਦੇ ਪਿੱਛੇ ਕਾਰਨ ਆ।
ਸਹੀ ਹੈ।
ਜਿੰਨੀਆਂ ਵੀ ਬੇਅਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ। ਤੇ ਆਹ ਜਿਹੜੀਆਂ ਹੁਣ ਸਰਕਾਰਾਂ ਸਾਥ, ਪਹਿਲਾਂ 5 ਸਾਲ ਕਾਂਗਰਸ ਦੀ ਰਹੀ, ਗੁਟਕਾ ਫੜ ਕੇ ਸੌਹਾਂ, ਉਦੋਂ ਬਾਅਦ ਆ ਦੂਜੀ ਆ ਗਈ, ਫਿਰ ਹੋਇਆ ਕੁਝ ਵੀ ਨਹੀਂ। ਤੇ ਮੈਂ ਅਕਸਰ ਇਹ ਗੱਲ ਕਹਿੰਦਾ ਭਈ ਇਹ ਜੇ ਹੁਣ ਬੇਅਦਬੀਆਂ ਹੋ ਰਹੀਆਂ, ਜੇ ਪਿੱਛੇ ਬੇਅਦਬੀਆਂ ਹੋਈਆਂ, ਤੇ ਇਹਦਾ ਮਤਲਬ ਇਹ ਹੋਣ ਵਾਲੀਆਂ ਬੇਅਦਬੀਆਂ ਪਿਛਲੇ ਵਾਲੀ ਬੇਅਦਬੀ ਨਾਲੇ ਜੋੜ ਦਈਏ। ਇਹ ਸਰਕਾਰ ਨੂੰ ਅੱਖਾਂ ਖੋਲ੍ਹ ਕੇ ਚੱਲਣਾ ਚਾਹੀਦਾ। ਮੈਂ ਤਾਂ ਆਪ ਵੀ ਕਹਿੰਦਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ। ਔਰ ਜੇ ਆ ਪਿੱਛੇ ਹੁਣ ਅਨੰਦਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆਪ ਪੈਰਵਾਈ ਕੀਤੀ, ਸ਼੍ਰੋਮਣੀ ਕਮੇਟੀ ਨੇ 5 ਸਾਲ ਉਹਨੂੰ ਕੈਦ ਹੋਈ, ਕੈਦ ਤਾਂ 5 ਸਾਲ ਕੁਝ ਵੀ ਨਹੀਂ ਗੀ, ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫਿਰ ਬੰਦਾ ਸੋਚ ਕੇ ਹੱਥ ਪਾਊਗਾ। ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ? ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ, ਤੇ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਗੱਲਾਂ, ਨਿਰਾਦਰ ਦੀਆਂ ਗੱਲਾਂ ਕਰਨੀਆਂ, ਤੇ ਮੈਂ ਸਮਝਦਾ ਸਮਾਜ ਦੀ ਵੀ ਲਾਹਨਤ ਪੈਣੀ ਆ ਤੇ ਗੁਰੂ ਕੋਲੋਂ ਵੀ ਫਿਰ ਖੁਸ਼ੀ ਨਹੀਂ ਮਿਲਣੀ। ਫਿਰ ਤਾਂ ਜੋ ਕੁਛ ਲੈ ਕੇ ਆਉਂਗੇ ਉਹੀ ਮਿਲੂ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਰਨੀ ਚਾਹੀਦੀ?
ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਜਾਰੀ ਆ, ਸਾਡੇ ਪੂਰੇ ਤੌਰ ਤੇ ਲੱਗੇ ਆ। ਅੱਜ ਵੀ ਆ ਸਾਡੇ ਮੀਟਿੰਗ ਸਾਡੀਆਂ ਇੱਦਾਂ ਹੁੰਦੀਆਂ ਰਹਿੰਦੀਆਂ, ਕਈ ਅਸੀਂ ਦੱਸ ਦਿੰਦੇ, ਕਈ ਦੱਸਦੇ ਨਹੀਂ। ਉਹਦੇ ਲਈ ਯਤਨ ਸਾਡੇ ਸਾਰੇ ਆ ਜਿਹੜੇ ਜਾਰੀ ਆ।
ਧੰਨਵਾਦ।
ਗੁਰਦਾਸਪੁਰ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, ਫਾਸਟ ਅਪਡੇਟ।